ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਅੰਮ੍ਰਿਤਸਰ ਤੋਂ ਛੇਹਰਟਾ ਸਾਹਿਬ ਨੂੰ ਜਾ ਰਹੇ ਸੀ ਤੇ ਰਾਹ ਵਿੱਚ ਆ ਖਾਲਸਾ ਮਿਲਕ ਬਦਾਮ ਦੀ ਛੋਟੀ ਜਿਹੀ ਦੁਕਾਨ ਮੁੰਡੇ ਨੇ ਖੋਲ੍ਹੀ ਹੈ, ਸਿੰਘ ਨੇ। ਇਹ ਸਿੰਘ ਕੀਰਤਨ ਕਰਦੇ ਨੇ ਖੁਦ, ਪਾਰਟ ਟਾਈਮ ਇਹਨਾਂ ਨੇ ਆ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ ਆਪਣਾ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਉਹਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਦੇਖੋ ਤੁਹਾਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਜ਼ਰ ਆ ਰਹੀ ਹੈ, ਉਹਦੇ ਬਿਲਕੁਲ ਸਾਹਮਣੇ ਹੀ ਸੜਕ ਦੇ ਦੂਸਰੇ ਬੰਨੇ ਇਸ ਸਿੰਘ ਨੇ ਆਪਣਾ ਕੰਮ ਖੋਲ੍ਹਿਆ ਹੈ। ਤੇ ਇਹਦੇ ਕੋਲ ਮਿਲਕ ਬਦਾਮ ਹੈ ਤੇ ਨਾਲ ਫਰੂਟ ਵਾਲਾ ਮਿਲਕ ਹੈ ਤੇ ਨਾਲ ਲੱਸੀ ਵੀ ਹੈ। ਸੋ ਆ ਸਿੰਘ ਤਿਆਰ ਕਰ ਰਿਹਾ ਹੈ, ਸੇਬ ਕੱਟ ਰਿਹਾ, ਕੇਲੇ ਕੱਟ ਰਿਹਾ ਹੈ, ਨਾਲ ਹੋਰ ਸਮਾਨ ਜਿਹੜਾ ਪਾ ਕੇ ਸਾਡੇ ਵਾਸਤੇ ਜਿਹੜਾ ਉਹ ਮਿਲਕ ਬਦਾਮ ਜਿਹੜਾ ਉਹ ਤਿਆਰ ਕਰ ਰਿਹਾ। ਸੋ ਇਹ ਸਿੰਘ ਕੀਰਤਨ ਕਰਦਾ ਹੈ ਤੇ ਪਾਰਟ ਟਾਈਮ ਆਪਣੀ ਇਹ ਦੁਕਾਨ ਚਲਾਉਂਦਾ ਹੈ, ਕਿਉਂਕਿ ਇਹ ਕੀਰਤਨ ਦੇ ਪ੍ਰੋਗਰਾਮ ਜਿਹੜੇ ਘੱਟ ਆਉਂਦੇ ਆ ਤੇ ਉਹਦੇ ਕਰਕੇ ਫਿਰ ਇਹ ਜਿਹੜਾ ਕੰਮ ਜਿਹੜਾ ਨਾਲ ਕਰਨਾ ਪੈਂਦਾ ਹੈ ਨਾ। ਤੇ ਵਧੀਆ ਗੱਲ ਹੈ ਚਲੋ ਹੈ ਨਾ। ਆਹ ਦੇਖੋ ਵਿੱਚ ਪਾ ਰਿਹਾ ਕਤੀਰਾ ਗੂੰਦ ਤੇ ਇਹ ਸਾਰਾ ਤਿਆਰ ਕਰਕੇ ਇੱਥੇ ਜਿਹੜੀ ਉਸ ਆਪਣੀ ਕਿਰਤ ਕਮਾਈ ਕਰ ਰਿਹਾ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਹੈ। ਜਦੋਂ ਤੁਸੀਂ ਅੰਮ੍ਰਿਤਸਰੋਂ ਛੇਹਰਟਾ ਸਾਹਿਬ ਨੂੰ ਜਾਓ ਰਾਹ ਵਿੱਚ, ਤੇ ਜਦੋਂ ਵੀ ਇੱਥੇ ਆਓ ਤੁਸੀਂ ਤੇ ਇਹਨਾਂ ਕੋਲ ਇਹ ਗੁਰਮੁਖ ਪਿਆਰਾ ਕੋਲ ਛਕ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਗੁਰੂ ਦਾ ਕੀਰਤਨੀਆ ਹੈ ਤੇ ਸਾਫ਼ ਸਫਾਈ ਦੇ ਨਾਲ ਸਾਰਾ ਕੰਮ ਕਰਦਾ ਹੈ। ਨਹੀਂ ਤੇ ਆਪਾਂ ਵੇਖਦੇ ਹੀ ਹਾਂ ਕਿ ਅੱਜ ਕੱਲ੍ਹ ਜਿਹੜੇ ਇਹ ਵਿਦੇਸ਼ੀ ਇੱਥੇ ਆਣ ਕੇ ਕੰਮ ਕਰਦੇ ਉਹਨਾਂ ਦਾ ਕੀ ਹਾਲ ਹੈ। ਸੋ ਸ਼ਬਦਦੀਪ ਸਿੰਘ ਆਨੰਦ ਲੈ ਰਿਹਾ ਹੈ ਤੇ ਇਹ ਕਹਿੰਦਾ ਕਿ ਮੈਂ ਬੋਤਲ ਵੀ ਪੀਣੀ ਹੈ, ਇਕੱਲਾ ਇਹਦੇ ਨਾਲ ਨਹੀਂ ਸਰਨਾ। ਸੋ ਅਸੀਂ ਇਹ ਛਕਿਆ ਤੇ ਸਾਨੂੰ ਬੜਾ ਆਨੰਦ ਆਇਆ। ਤੇ ਸਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਪਿਆਰਿਓ ਆਪਣਿਆਂ ਦਾ ਸਾਥ ਇਸੇ ਤਰ੍ਹਾਂ ਦੇਣਾ, ਨਾਲੇ ਆਪਾਂ ਖਾ ਪੀ ਸਕਦੇ ਹਾਂ, ਨਾਲੇ ਅਗਲਿਆਂ ਦੀ ਮਦਦ ਹੋ ਜਾਂਦੀ ਹੈ। ਸੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਜਦੋਂ ਤੁਸੀਂ ਇੱਧਰ ਆਓ ਅੰਮ੍ਰਿਤਸਰ ਨੂੰ ਤੇ ਇੱਥੋਂ ਜਿਹੜਾ ਇਸ ਸਿੰਘ ਕੋਲ ਕੁਝ ਨਾ ਕੁਝ ਛਕ ਕੇ ਜਾਇਆ ਕਰੋ। ਤੇ ਮਿਲਦੇ ਆ ਜੀ ਅਗਲੇ ਵਲੌਗ ਵਿੱਚ। ਸਾਰਿਆਂ ਦਾ ਧੰਨਵਾਦ ਇਸ ਵਲੌਗ ਨੂੰ ਵੇਖਣ ਵਾਸਤੇ।